ਸਤਿ ਸ਼੍ਰੀ ਅਕਾਲ ਜੀ। ਅਸੀਂ ਪਿੰਡ ਜੰਡ ਤੋਂ ਅਤੇ ਇਹ ਮਾਮਲਾ ਹੈਗਾ ਜੀ ਸਾਡੇ ਵੱਡੇ ਭਰਾ ਜੀ ਲਖਵੀਰ ਜੀ, ਜਿਨ੍ਹਾਂ ਦੀ ਸੰਘ ਢੇਸੀਆਂ ਦੁਕਾਨ ਹੈ ਰੂਪ ਟੈਲ ਦੇ ਨਾਮ 'ਤੇ, ਅਤੇ ਉਹਨਾਂ 'ਤੇ ਤਕਰੀਬਨ ਤਰੀਕ ਸੋਲਾਂ ਨੂੰ ਸ਼ਾਮ ਦੇ ਸਾਢੇ ਚਾਰ ਦੇ ਕਰੀਬ ਇੱਕ ਅਣਪਛਾਤੇ ਵਿਅਕਤੀਆਂ ਵੱਲੋਂ ਹਮਲਾ ਕੀਤਾ ਗਿਆ ਸੀਗਾ, ਜਿਸ ਦੀ ਅਸੀਂ ਰਿਪੋਰਟ ਲਿਖਾਈ ਸੀਗੀ ਥਾਣਾ ਗੁਰਾਇਆਂ ਦੇ ਵਿੱਚ ਐਸ ਐਸ ਓ ਸਾਹਿਬ ਦੇ ਕੋਲ। ਅਤੇ ਅਸੀਂ ਐਪਰੀਸ਼ੀਏਟ ਕਰਦੇ ਹਾਂ ਐਸ ਐਸ ਓ ਸਾਹਿਬ ਨੂੰ, ਅਸੀਂ ਬਹੁਤ ਬਹੁਤ ਥੈਂਕਸਫੁਲ ਹਾਂ ਸਾਰਿਆਂ ਅ, ਪਰਿਵਾਰਕ ਮੈਂਬਰਾਂ ਵੱਲੋਂ ਕਿ ਉਹਨੇ ਜਾਣੀ ਕਿ ਉਮੀਦ ਤੋਂ ਵੱਧ ਕੇ ਸਾਨੂੰ ਰਿਜ਼ਲਟ ਦਿਖਾਇਆ ਉਹਨੇ, ਅਤੇ ਉਹਨੇ ਇੱਕ ਇੱਕ ਕਰਕੇ ਜੋ ਅਣਪਛਾਤੇ ਵਿਅਕਤੀ ਸੀਗੇ ਉਹਨਾਂ ਨੂੰ ਆਪਣੇ ਕੈਪਚਰ ਦੇ ਵਿੱਚ ਲਿਆ ਅਤੇ ਉਹਨੇ ਟਰੇਸ ਕਰਨ ਤੋਂ ਬਾਅਦ ਉਹਨਾਂ ਨੂੰ ਉਹਨੇ ਗ੍ਰਿਫਤਾਰ ਕੀਤਾ। ਅਤੇ ਉਸ ਤੋਂ ਬਾਅਦ ਉਹਨਾਂ ਦੇ ਬਿਆਨਾਂ ਦੇ ਮੁਤਾਬਕ ਜਿਹੜੇ ਬੰਦੇ ਗ੍ਰਿਫਤਾਰ ਕੀਤੇ ਗਏ ਨੇ, ਉਹਨਾਂ ਦੇ ਬਿਆਨਾਂ ਦੇ ਮੁਤਾਬਕ ਨਾਂ ਲਏ ਗਏ ਆ ਜਿਹੜਾ ਮਾਸਟਰ ਮਾਈਂਡ ਸੀ, ਮੀਨਜ਼ ਉਹ ਕੰਮ ਕਰਨ ਵਾਲੇ ਸੀ, ਮਾਸਟਰ ਮਾਈਂਡ ਸੀਗਾ ਅਤੇ ਸਾਬਕਾ ਸਰਪੰਚ ਹੈ ਜੀ ਬੱਬੀ ਨਾਮ ਗੁਰਮੇਲ ਰਾਮ ਜੀ, ਉਹਦਾ ਸਾਰਾ ਮਾਸਟਰ ਮਾਈਂਡ ਸੀ ਕਿਸ ਤਰ੍ਹਾਂ ਉਹਨੇ ਫਰੋਤੀ ਦੇ ਕੇ ਇਹਨਾਂ ਨੂੰ ਅਤੇ ਜਿਹੜਾ ਕੰਮ ਕਰਵਾਇਆ ਇਹ ਸਾਰਾ ਕੁਛ। ਅਤੇ ਸਿਰਫ ਉਹਨਾਂ ਦੀ ਆਪਣੀ ਹੁਸ਼ਿਆਰੀ ਦੇ ਨਾਲ ਜਾਂ ਉਹਨਾਂ ਦੀ ਕਾਰਗੁਜ਼ਾਰੀ ਦੇ ਨਾਲ ਇਹਨਾਂ ਦੀ ਜਾਨ ਬਚੀ ਹੋਈ, ਨਹੀਂ ਤਾਂ ਉਹਨਾਂ ਨੇ ਜਾਨੋਂ ਮਾਰਨ ਦੇ ਲਈ ਇਹਨਾਂ ਨੂੰ ਫਰੋਤੀ ਦਿੱਤੀ ਹੋਈ ਸੀਗੀ, ਨਾ ਕਿ ਕੁੱਟ ਮਾਰ ਦੇ ਦਿੱਤੀ ਹੋਈ ਸੀਗੀ। ਉਹਨਾਂ ਨੇ ਇਹੀ ਕਿਹਾ ਸੀ ਕਿ ਜਾਨੋਂ ਮਾਰਨਾ, ਹੋਰ ਕੁਛ ਨਹੀਂ ਕਰਨਾ ਜੀ। ਚਲੋ ਇਹਨਾਂ ਦਾ ਸੀਗਾ ਹੁਸ਼ਿਆਰੀ ਸੀਗੀ ਜਾਂ ਫਿਰ ਇਹਨਾਂ ਦਾ ਬਲਵਾਨ ਸੀਗੇ ਜਿਹੜਾ ਇਹ ਬਚ ਗਏ ਉਹਨਾਂ ਤੋਂ। ਹਾਲਾਂਕਿ ਇਹਨੇ ਕੋਈ ਕਸਰ ਨਹੀਂ ਛੱਡੀ ਸੀਗੀ। ਅਤੇ ਵਿਰੋਧੀ ਧਿਰ ਨੂੰ ਛਡਾਉਣ ਲਈ ਅੱਜ ਤੋਂ ਹੁਣ ਅੱਜ ਦੀ ਤਰੀਕ ਦੇ ਵਿੱਚ ਸਤਾਈ ਤਰੀਕ ਨੂੰ ਅਤੇ ਇਹਨੇ ਧਰਨਾ ਲਗਾਇਆ ਸੀਗਾ। ਵਿਰੋਧੀ ਧਿਰ ਵੱਲੋਂ ਧਰਨਾ ਇਹ ਲਗਾਇਆ ਸੀਗਾ ਕਿ ਅਸੀਂ ਉਹਨੂੰ ਨਾਲ ਲੈ ਕੇ ਜਾਵਾਂਗੇ ਅਤੇ ਉਹ ਨਜਾਇਜ਼ ਫੜਿਆ ਹੋਇਆ ਗਿਆ। ਜਦੋਂ ਐਸ ਐਚ ਓ ਸਾਹਿਬ ਗੁਰਾਇਆਂ ਵੱਲੋਂ ਇਸ ਚੀਜ਼ ਦੀ ਪੁਸ਼ਟੀ ਕੀਤੀ ਗਈ ਕਿ ਅਸੀਂ ਨਜਾਇਜ਼ ਨਹੀਂ, ਉਸ ਨੂੰ ਜਾਇਜ਼ ਫੜਿਆ ਗਿਆ ਬਿਆਨਾਂ ਦੇ ਤੌਰ ਦੇ ਆਧਾਰ 'ਤੇ ਅਤੇ ਜੋ ਰਿਕਾਰਡਿੰਗਾਂ ਵਗੈਰਾ ਹੋਈਆਂ, ਜੋ ਐਸ ਐਚ ਓ ਸਾਹਿਬ ਨੂੰ ਪਤਾ, ਬਾਕੀ ਸਾਰਾ ਜੋ ਵੀ ਉਹਨੇ ਕਾਰਗੁਜ਼ਾਰੀ ਕੀਤੀ ਆ। ਵੰਸ ਅਗੇਨ ਥੈਂਕਸਫੁਲ ਜੋ ਐਸ ਐਚ ਓ ਸਾਹਿਬ ਅਤੇ ਜੋ ਉਹਨੇ ਇਹ ਕਾਰਗੁਜ਼ਾਰੀ ਕੀਤੀ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਬਾਕੀ ਜੋ ਵੀ ਮਾਮਲਾ ਐਸ ਐਚ ਓ ਸਾਹਿਬ ਖੁਦ ਦੱਸਣਗੇ ਜੀ। ਹਾਂਜੀ, ਧੰਨਵਾਦ ਜੀ।
ਜੀ, ਸੰਗੜੇ ਸੀ ਰੂਪ ਟਾਇਲ ਦੇ ਨਾਮ ਤੋਂ ਦੁਕਾਨ ਕਰਦਾ ਹਾਂ। ਮੇਰਾ ਸੋਲਾਂ ਤਰੀਕ ਨੂੰ ਮੇਰੇ ਤੇ ਹਮਲਾ ਹੋਇਆ, ਜਿਹਦੇ ਵਿੱਚ ਅਣਪਛਾਤੇ ਵਿਅਕਤੀਆਂ ਨੇ ਮੇਰੀ ਦੁਕਾਨ ਦੀ ਬਹੁਤ ਭੰਨ ਤੋੜ ਕੀਤੀ ਤੇ ਮੈਨੂੰ ਜਾਨੋਂ ਮਾਰਨ ਦੀ ਵੀ ਕੋਸ਼ਿਸ਼ ਕੀਤੀ। ਮੈਂ ਬਹੁਤ ਮੁਸ਼ਕਲ ਆਪਣਾ ਬਚਾਅ ਕੀਤਾ। ਉਹਦੇ ਵਿੱਚ ਪੁਲਿਸ ਨੇ ਜੋ ਵੀ ਕੀਤਾ ਨਾ, ਬਹੁਤ ਵਧੀਆ ਕੰਮ ਕੀਤਾ। ਇਹਨਾਂ ਨੇ ਸਾਰੇ ਬੰਦੇ ਟਰੇਸ ਕਰਕੇ ਫੜੇ ਆ ਤੇ ਉਹਦੇ ਵਿੱਚ ਸਾਨੂੰ ਟਰੇਸ ਕਰਨ ਤੋਂ ਬਾਅਦ ਪੁਲਿਸ ਤੋਂ ਪਤਾ ਲੱਗਾ ਵੀ ਜਿਹੜਾ ਮਾਸਟਰ ਮਾਈਂਡ ਸੀ, ਜਿਹੜਾ ਇਹ ਕੰਮ ਕਰਵਾਇਆ, ਉਹ ਸਾਡੇ ਪਿੰਡ ਦਾ ਸਾਬਕਾ ਸਰਪੰਚ ਗੁਰਮੇਲ ਰਾਮ ਜੀ, ਬੱਬੀ ਜਿਹਨੂੰ ਕਹਿੰਦੇ ਆ, ਉਹਨੇ ਕਰਵਾਇਆ। ਪਰ ਅਸੀਂ ਪੁਲਿਸ ਦੇ ਬਹੁਤ ਸ਼ੁਕਰਗੁਜ਼ਾਰ ਹਾਂ, ਜਿਨ੍ਹਾਂ ਨੇ ਬਹੁਤ ਸੋਹਣਾ ਕੰਮ ਕਰਕੇ ਇਹਨਾਂ ਨੂੰ ਦੋਸ਼ੀਆਂ ਨੂੰ ਫੜਿਆ ਤੇ ਥਾਣਾ ਗੁਰਾਇਆਂ ਵੱਲੋਂ ਐਸਐਚਓ ਸਾਹਿਬ ਨੇ ਬਹੁਤ ਵਧੀਆ ਕੰਮ ਕੀਤਾ।
ਥਾਣਾ ਗਰਾਇਆ
ਜ- ਅੱਜ ਇਹਨਾਂ ਨੇ ਇਸ ਵਿਰੋਧ ਦੇ ਵਿੱਚ ਧਰਨਾ ਲਾਇਆ ਸੀਗਾ ਵੀ ਅੱਜ ਇਹਨੂੰ ਛੁਡਾਉਣ ਆਏ ਸੀਗੇ ਨ- ਵੀ ਨਜਾਇਜ਼ ਫੜਿਆ। ਮੈਂ ਤਾਂ ਜਿਹੜੇ ਬੰਦੇ ਧਰਨਾ ਲਾਉਣ ਉਹਨਾਂ ਨੂੰ ਇਹ ਪੁੱਛਣਾ ਚਾਹੁੰਦਾ ਆ ਵੀ ਤੁਸੀਂ ਇਦਾਂ ਦੇ ਬੰਦੇ ਦੋਸ਼ੀਆਂ ਦੇ ਮਗਰ ਧਰਨਾ ਲਾਉਣ ਆਉਂਦੇ ਆ?
ਇਹ ਬਹੁਤ ਗਲਤ ਗੱਲ ਆ। ਸੱਚਾਈ ਦੇ ਨਾਲ ਖੜਨਾ ਚਾਹੀਦਾ ਹਮੇਸ਼ਾ ਬੰਦੇ ਨੂੰ, ਪਹਿਲਾਂ ਸੋਚਣਾ ਚਾਹੀਦਾ, ਦੇਖਣਾ ਚਾਹੀਦਾ।
ਡੀਐਸਪੀ ਦੇ ਆਗੂ।
ਅੱਜ ਮੇਰੇ ਨਾਲ ਵੀ ਹੋਈ ਆ, ਕਿਸੇ ਨਾਲ ਵੀ ਹੋ ਸਕਦੀ ਹੈ। ਜੇ ਤੁਸੀਂ ਇਦਾਂ ਦੇ ਗਲਤ ਬੰਦਿਆਂ ਨਾਲ ਸਾਥ ਦਵੋਗੇ, ਇਹ ਬਹੁਤ ਗਲਤ ਗੱਲ ਆ ਜੀ। ਧੰਨਵਾਦ।
ਮਾਨਯੋਗ ਸੀਨੀਅਰ ਕਪਤਾਨ ਪੁਲਿਸ ਅ, ਸ਼੍ਰੀ ਹਰਕਰ ਕਮਲਪ੍ਰੀਤ ਸਿੰਘ ਜੀ ਖੱਕ ਸਾਹਿਬ ਅਤੇ ਐਸਪੀਡੀ ਸਾਹਿਬ ਸ਼੍ਰੀ ਅ, ਬਾਠ ਸਾਹਿਬ ਤੇ ਡੀਐਸਪੀ ਸਾਹਿਬ ਫਿਲੌਰ ਸਰਦਾਰ ਅ, ਸਰ- ਸਰਵਣ ਸਿੰਘ ਬੱਲ ਜੀ ਦੇ ਹੁਕਮਾਂ ਅਤੇ ਦਿਸ਼ਾ ਨਿਰਦੇਸ਼ਾਂ ਅਧੀਨ ਮਾੜੇ ਅਨਸਰਾਂ ਨੂੰ ਕਾਬੂ ਪਾਉਣ ਦੇ ਸਬੰਧ ਵਿੱਚ ਜੋ ਮਿਤੀ ਸੋਲਾਂ ਗਿਆਰਾਂ ਚੌਵੀ ਨੂੰ ਸ਼ਾਮ ਪੰਜ ਵਜੇ ਜਿਹੜਾ ਸੰਗ ਢੇਸੀਆਂ ਪਿੰਡ ਹੈਗਾ, ਉੱਥੇ ਇੱਕ ਟਾਇਲਾਂ ਦੀ ਦੁਕਾਨ ਦੇ ਉੱਤੇ ਛੇ ਅਣਪਛਾਤੇ ਜਿਹੜੇ ਅ, ਲੜਕੇ ਸੀਗੇ, ਮੂੰਹ ਬੰਨੇ ਹੋਏ ਸੀ, ਦੋ ਮੋਟਰਸਾਈਕਲਾਂ ਤੇ ਆਏ ਸੀਗੇ। ਉਹਦੇ ਵਿੱਚ ਜਿਹੜਾ ਸੀਗਾ ਉੱਥੇ ਕਾਫੀ ਭੰਨਤੋੜ ਕੀਤੀ ਅਤੇ ਲਖਵੀਰ ਰਾਮ ਜਿਹੜਾ ਹੈਗਾ ਜੰਡ ਤੋਂ, ਜੰਡ ਪਿੰਡ ਤੋਂ, ਉਹਦੇ ਕਾਫੀ ਸੱਟਾਂ ਮਾਰੀਆਂ ਸੀ। ਜੋ ਦੌਰਾਨੇ ਇਨਵੈਸਟੀਗੇਸ਼ਨ ਜਿਹੜਾ ਹੈਗਾ ਮੁਕੱਦਮਾ ਦਰਜ ਕਰਕੇ ਦੌਰਾਨੇ ਇਨਵੈਸਟੀਗੇਸ਼ਨ ਇਹਨਾਂ ਦੀ ਆਇਡੈਂਟੀਫਿਕੇਸ਼ਨ ਕਰ ਲਈ ਗਈ ਹੈ। ਇਹਦੇ ਵਿੱਚੋਂ ਜਿਹੜਾ ਹੈਗੇ ਆ ਦੋ ਦੋਸ਼ੀ ਅਸੀਂ ਗ੍ਰਿਫਤਾਰ ਕਰ ਲਏ ਸੀਗੇ, ਸਤਵੀਰ ਸਿੰਘ ਜੰਡ ਪਿੰਡ ਤੋਂ ਤੇ ਕਰਨ ਸਿੰਘ ਕਰਨਦੀਪ ਸਿੰਘ ਘੁੜਕੇ ਪਿੰਡ ਤੋਂ, ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਜਿਨ੍ਹਾਂ ਦੀ ਪੁੱਛਗਿੱਛ ਦੌਰਾਨ ਅਤੇ ਟੈਕਨੀਕਲ ਇਨਵੈਸਟੀਗੇਸ਼ਨ ਦੇ ਦੌਰਾਨ ਜਿਹੜਾ ਇੱਕ ਹੋਰ ਨਵੀਂ ਗੱਲ ਸਾਹਮਣੇ ਆਈ ਹੈ ਕਿ ਜਿਹੜਾ ਗੁਰਮੇਲ ਰਾਮ ਸਾਬਕਾ ਸਰਪੰਚ ਹੈਗਾ ਜੰਡ ਪਿੰਡ ਤੋਂ, ਉਹਦੀ ਲਖਵੀਰ ਰਾਮ ਹੋਣਾ ਦੇ ਨਾਲ ਪੰਚਾਇਤ ਚੋਣ ਪੰਚਾਇਤੀ ਚੋਣਾਂ ਤੋਂ ਬਾਅਦ ਚ ਲੜਾਈ ਝਗੜਾ ਹੋਇਆ ਸੀ, ਜਿਹਦੇ ਸੰਬੰਧੀ ਇਹਨਾਂ ਦੀ ਦੋਨਾਂ ਤਰ੍ਹਾਂ ਦੀ ਰੋਕੂ ਕਾਰਵਾਈ ਕੀਤੀ ਗਈ ਸੀ। ਜੋ ਉਹ ਉਸ ਤੋਂ ਬਾਅਦ ਵੀ ਜਿਹੜਾ ਗੁਰਮੇਲ ਰਾਮ ਦੇ ਕਹਿਣ ਤੇ ਗੁਰਮੇਲ ਰਾਮ ਦੇ ਕਹਿਣ ਤੇ ਗੁਰਮੇਲ ਰਾਮ ਵੱਲੋਂ ਉਹਨੂੰ ਕਰਨ ਤੇ ਜਿਹੜਾ ਸਤਵੀਰ ਸਿੰਘ ਜੰਡੀਆ ਜਿਹੜਾ ਹੈਗਾ ਜੰਡ ਪਿੰਡ ਤੋਂ, ਉਹਨੇ ਇੱਕ ਇਹ ਜਿਹੜਾ ਗੈਂਗ ਸੀਗਾ ਉਹਦਾ, ਜਿਹਦੇ ਵਿੱਚ ਇਹ ਛੇ ਜਾਣੇ ਸੀਗੇ, ਇਹਨਾਂ ਨੇ ਜਿਹੜਾ ਹੈਗਾ ਉਹ ਦੁਕਾਨ ਦੀ ਭੰਨਤੋੜ ਕੀਤੀ। ਉੱਥੋਂ ਇੱਕ ਅ, ਜਿਹੜਾ ਸੀਗਾ ਫੋਨ ਵੀ ਇਹਨਾਂ ਨੇ ਚੋਰੀ ਕੀਤਾ, ਉਹਦੇ ਸੱਟਾਂ ਮਾਰੀਆਂ। ਇਸੇ ਲੜੀ ਦੇ ਤਹਿਤ ਉਸੇ ਦਿਨ ਸ਼ਾਮ ਨੂੰ ਫਿਲੌਰ ਥਾਣੇ ਦੇ ਵਿੱਚ ਇੱਕ ਦੁਕਾਨ ਦੇ ਵਿੱਚ ਵੜ ਕੇ ਉੱਥੇ ਵੀ ਭੰਨਤੋੜ ਕੀਤੀ, ਉੱਥੇ ਸੱਟਾਂ ਮਾਰੀਆਂ ਦੁਕਾਨਦਾਰ ਦੇ, ਉੱਥੋਂ ਪੈਸੇ ਵਗੈਰਾ ਚੱਕ ਕੇ ਲਗਾਏ। ਜਿਹੜੇ ਦੋਨੇ ਜਿਹੜੇ ਇਹ ਇਨਸੀਡੈਂਟ ਹੈਗੇ ਆ, ਇਸੇ ਗਰੁੱਪ ਨੇ ਕੀਤੇ ਆ। ਦੋਨੇ ਇਨਸੀਡੈਂਟ ਇਸੇ ਗਰੁੱਪ ਨੇ ਕੀਤੇ ਆ। ਇਹਦੇ ਵਿੱਚੋਂ ਛੇਆਂ ਦੇ ਵਿੱਚੋਂ ਜਿਹੜੇ ਅਸੀਂ ਦੋ ਜਿਹੜੇ ਹਮਲਾਵਰ ਸੀਗੇ ਉਹ ਕਾਬੂ ਕਰ ਲਏ ਤੇ ਇੱਕ ਜਿਹੜਾ ਇਹਦਾ ਸੂਤਰਧਾਰ ਸੀਗਾ, ਜਿਹਦੇ ਕਹਿਣ ਤੇ ਜਿਹਤੋਂ ਲੈ ਕੇ ਇਹਨਾਂ ਨੇ ਉਹਦੇ ਸੱਟਾਂ ਮਾਰੀਆਂ ਸੀ, ਉਹਨੂੰ ਵੀ ਅਸੀਂ ਅੱਜ ਗ੍ਰਿਫਤਾਰ ਕੀਤਾ ਗਿਆ ਹੈ।